ਭਗਵਾਨ ਸ਼੍ਰੀ ਸ਼ਨੀਦੇਵ ਜੀ ਦੀ ਜਯੰਤੀ ਛੇ ਜੂਨ ਨੂੰ ਬੜੀ ਸ਼ਰਧਾ ਨਾਲ ਮਨਾਈ ਜਾ ਰਹੀ ਹੈ। ਸ਼੍ਰੀ ਸ਼ਨੀਦੇਵ ਜੀ ਦੇ ਜਯੰਤੀ ਉਤਸਵ ਦੇ ਸੰਬੰਧ ਵਿੱਚ ਬਟਾਲਾ ਸ਼ਹਿਰ ਦੇ ਧਰਮਪੁਰਾ ਵਿਖੇ ਇਤਿਹਾਸਿਕ ਸ਼੍ਰੀ ਸ਼ਨੀ ਮੰਦਿਰ ਵਿਖੇ ਟਰਸਟ ਵੱਲੋਂ ਇੱਕ ਮੀਟਿੰਗ ਕੀਤੀ ਗਈ। ਟਰਸਟ ਦੇ ਚੇਅਰਮੈਨ ਸ਼ਿਵ ਕੁਮਾਰ ਸੰਨਨ ਅਤੇ ਪ੍ਰਧਾਨ ਪਵਨ ਕੁਮਾਰ ਘਈ ਨੇ ਦੱਸਿਆ ਕਿ ਸ਼੍ਰੀ ਸ਼ਨੀਦੇਵ ਜਯੰਤੀ ਦਾ ਪਾਵਨ ਉਤਸਵ ਮੰਦਿਰ ਵਿਖੇ ਬੜੀ ਸ਼ਰਧਾ ਨਾਲ ਛੇ ਜੂਨ ਨੂੰ ਮਨਾਇਆ ਜਾਵੇਗਾ। ਜਯੰਤੀ ਉਤਸਵ ਦੇ ਸੰਬੰਧ ਵਿੱਚ ਸਵੇਰੇ ਚਾਰ ਵਜੇ ਭਗਵਾਨ ਸ਼੍ਰੀ ਸ਼ਨੀਦੇਵ ਜੀ ਦੀ ਮੂਰਤੀ ਦੇ ਇਸ਼ਨਾਨ ਕਰਵਾਏ ਜਾਣਗੇ ਅਤੇ ਦਸ ਵਜੇ ਹਵਨ ਯੱਗ ਕੀਤਾ ਜਾਵੇਗਾ ਅਤੇ ਬਾਬਾ ਵਿਨਾਇਕ ਜੀ ਵੱਲੋਂ ਪ੍ਰਭੂ ਸ਼੍ਰੀ ਸ਼ਨੀਦੇਵ ਜੀ ਮਹਾਰਾਜ ਦਾ ਗੁਣਗਾਨ ਕੀਤਾ ਜਾਵੇਗਾ ਅਤੇ ਮੰਦਿਰ ਵਿਖੇ ਲੰਗਰ ਭੰਡਾਰਾ ਸਾਰਾ ਦਿਨ ਚੱਲੇਗਾ। ਇਸ ਮੌਕੇ ਉਹਨਾਂ ਸਾਰੀ ਸੰਗਤ ਨੂੰ ਇਸ ਜਯੰਤੀ ਉਤਸਵ ਵਿੱਚ ਹਾਜ਼ਰੀ ਭਰਨ ਲਈ ਅਪੀਲ ਕੀਤੀ। ਮੀਟਿੰਗ ਵਿੱਚ ਵਿਕਾਸ ਸੰਨਨ, ਜਨਰਲ ਸਕੱਤਰ ਨਰੇਸ਼ ਮਹਾਜਨ, ਰਮੇਸ਼ ਭਾਟੀਆ, ਅਜੇ ਸੰਨਨ, ਰਮੇਸ਼ ਸੋਢੀ, ਅਜੇ ਭਾਟੀਆ, ਹੈਪੀ ਕੁਮਾਰ, ਕਿਰਪਾ ਸਿੰਘ, ਅਜੇ ਕੁਮਾਰ, ਸੋਨੂ ਸ਼ਰਮਾ, ਨਿਤਿਨ ਸਨਨ, ਨੀਰਜ ਕੁਮਾਰ, ਸੁਰਿੰਦਰਪਾਲ, ਧਰਮਪਾਲ ਚੌਹਾਨ ਅਤੇ ਧਰਮਵੀਰ ਸ਼ਰਮਾ ਵੀ ਮੌਜੂਦ ਸਨ।
ਸ਼ਨੀਦੇਵ ਮਹਾਰਾਜ ਕੀ ਜੈ। ਸ਼ਨੀਦੇਵ ਮਹਾਰਾਜ ਕੀ ਜੈ। ਜੈ ਸ਼ਨੀਦੇਵ ਮਹਾਰਾਜ ਕੀ ਜੈ। ਮੈਂ ਪਵਨ ਕੁਮਾਰ ਘਈ, ਪ੍ਰਧਾਨ ਸ਼ਨੀ ਮੰਦਰ ਟਰਸਟ, ਰਜਿਸਟਰਡ ਨੰਬਰ ਇੱਕ ਸੌ ਛਿਆਸੀ, ਧਰਮਪੁਰਾ ਕਲੋਨੀ, ਇਹ ਸੂਚਿਤ ਕਰਦਾ, ਸਭ ਨੂੰ ਦੱਸਣਾ ਚਾਹੁੰਦਾ ਕਿ ਛੇ ਜੂਨ ਨੂੰ ਮਹਾਰਾਜ ਸ਼ਨੀਦੇਵ ਜੀ ਦਾ ਜਨਮ ਅ, ਦਿਹਾੜਾ ਵਾ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਤੇ ਅਸੀਂ ਪ- ਸਾਰਾ ਇੱਥੇ ਸਵੇਰੇ ਚਾਰ ਵਜੇ ਇਹਦੇ ਇਸ਼ਨਾਨ ਹੋਏਗਾ ਅਤੇ ਛੇ ਵਜੇ, ਦਸ ਵਜੇ ਇਹਦਾ ਹਵਨ ਜੱਗ ਕੀਤਾ ਜਾਏਗਾ ਅਤੇ ਲੰਗਰ ਭੰਡਾਰਾ ਜਿਹੜਾ ਸਾਰਾ ਦਿਨ ਚੱਲੇਗਾ। ਅਤੇ ਸਾਰੀ ਸ- ਬਟਾਲੇ ਨੂੰ, ਬਟਾਲੇ ਦੇ ਲੋਕਾਂ ਨੂੰ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਧੁੰਮ ਧਮਾਨ ਨਾਲ ਧੂਮ ਧਾਮ ਨਾਲ ਆਓ ਅਤੇ ਦਰਸ਼ਨ ਪਾਓ। ਅਤੇ ਦੂਸਰੀ ਚੀਜ਼ ਇੱਕ ਹਰ ਸਾਲ ਹੀ ਕਹੀਦਾ ਕਿ ਕੇਕ ਜਿਹੜਾ ਵਾ ਉਹ ਸ਼ਨੀ ਮੰਦਰ ਨਹੀਂ ਲਿਆਉਣਾ, ਕੇਕ ਦੀ ਕਟਾਈ ਇੱਥੇ ਨਹੀਂ ਹੋਏਗੀ।
ਬੋਲੋ ਸ਼ਨੀਦੇਵ ਮਹਾਰਾਜ ਕੀ ਜੈ। ਅੱਜ ਸ਼ਨੀਦੇਵ ਮੰਦਰ ਟਰਸਟ ਦੇ ਚੇਅਰਮੈਨ ਸ਼੍ਰੀ ਸ਼ਿਵ ਕੁਮਾਰ ਜੀ ਸਾਨਨ, ਟਰਸਟ ਦੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ ਘਈ ਦੀ ਦੇਖ ਰੇਖ ਦੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਭ ਟਰਸਟ ਦੇ ਮੈਂਬਰਸ, ਟਰਸਟ ਦੇ ਸੇਵਾਦਾਰ ਉਪਸਥਿਤ ਹੋਏ ਤੇ ਟਰਸਟ ਦੇ ਚੇਅਰਮੈਨ ਤੇ ਪ੍ਰਧਾਨ ਜੀ ਦੀ ਦੇਖ ਰੇਖ ਦੇ ਵਿੱਚ ਜੋ ਬੈਠਕ ਹੋਈ ਹੈ, ਉਸ ਵਿੱਚ ਇਹ ਨਿਰਣੇ ਲਿਆ ਗਿਆ ਹੈ ਕਿ ਛੇ ਤਰੀਕ ਛੇਵਾਂ ਮਹੀਨਾ ਦਿਨ ਵੀਰਵਾਰ ਨੂੰ ਸ਼ਨੀਦੇਵ ਜੀ ਦਾ ਜਨਮ ਉਤਸਵ, ਜਿਸ ਨੂੰ ਸ਼ਨੀ ਜਯੰਤੀ ਦੇ ਰੂਪ ਦੇ ਵਿੱਚ ਲਗਭਗ ਪੱਚੀ ਤੋਂ ਤੀਹ ਸਾਲ ਸਾਨੂੰ ਹੋ ਗਏ ਇੱਥੇ ਮਨਾਉਂਦੇ ਆ, ਇਸ ਵਾਰ ਵੀ ਅਸੀਂ ਛੇ ਤਰੀਕ ਛੇ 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 ਨੂੰ ਦਿਨ ਵੀਰਵਾਰ ਨੂੰ ਬਹੁਤ ਹੀ ਧੂਮਧਾਮ ਦੇ ਨਾਲ ਮਨਾ ਰਹੇ ਹਾਂ। ਮੈਂ ਸਾਰੇ ਬਟਾਲਾ ਨਿਵਾਸੀਆਂ ਨੂੰ ਸ਼ਨੀਦੇਵ ਮੰਦਰ ਟਰਸਟ ਵੱਲੋਂ ਇਸ ਦਿਨ ਤੇ ਹੀ ਅਪੀਲ ਕਰਾਂਗਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਸ਼ਹਿਰ ਨਿਵਾਸੀ ਜਿਸ ਤਰ੍ਹਾਂ ਸਾਨੂੰ ਸਹਿਯੋਗ ਕਰਦੇ ਨੇ, ਇਸ ਸਾਲ ਵੀ ਸਹਿਯੋਗ ਕਰਨ ਤੇ ਹੁੰਮ ਹੁਮਾ ਕੇ ਮੰਦਿਰ ਵਿੱਚ ਆਉਣ, ਪ੍ਰਭੂ ਜੀ ਦਾ ਦਰਸ਼ਨ ਕਰਨ, ਆਸ਼ੀਰਵਾਦ ਪ੍ਰਾਪਤ ਕਰਨ ਤੇ ਪੁੰਨ ਦੇ ਭਾਗੀ ਬਣਨ।